ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਜੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਿੱਖਾਂ ਨੂੰ ਸਿਧਾਂਤ ਦਿੱਤਾ ਹੈ, ਨਾਮ ਜਪਣਾ, ਦਹਾਂ ਨੌਹਾਂ ਦੀ ਕਿਰਤ ਕਰਨੀ ਤੇ ਉਸ ਕਿਰਤ ਨੂੰ ਵੰਡ ਕੇ ਛਕਣਾ, ਇਹ ਗੁਰੂ ਮਹਾਰਾਜ ਦਾ ਸਿਧਾਂਤ ਹੈ। ਹਰ ਗੁਰਸਿੱਖ ਨੂੰ ਆਪਣੀ ਦਹਾਂ ਨੌਹਾਂ ਦੀ ਕਿਰਤ ਕਮਾਈ ਦੇ ਚੋਂ ਦਸਵੰਧ ਕੱਢ ਕੇ ਗੁਰੂ ਦੀ ਗੋਲਕ ਦੇ ਵਿੱਚ ਪਾਉਣੀ ਚਾਹੀਦੀ ਏ, ਜਾਂ ਇਸ ਤਰ੍ਹਾਂ ਕਿਸੇ ਵੀ ਗਰੀਬ ਪਰਿਵਾਰ ਤੇ ਲੋੜਵੰਦ ਪਰਿਵਾਰ ਨੂੰ ਆਪਣੀ ਦਹਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇਣਾ ਚਾਹੀਦਾ ਹੈ। ਜੋ ਮੈਂ ਅੱਜ ਫੋਟੋ ਪਾਈ ਏ, ਇਹ ਬੱਚਾ ਜੋਰਾਵਰ ਸਿੰਘ ਪੁੱਤਰ ਲਾਲ ਸਿੰਘ, ਜੋ ਕਿ ਦਿੱਲੀ ਦਾ ਰਹਿਣ ਵਾਲਾ ਹੈ, ਤੇ ਇਸ ਬੱਚੇ ਦੀ, ਬੱਚਾ ਗਰੀਬ ਹੋਣ ਦੇ ਨਾਤੇ ਇਹ ਅੱਜ ਅਗਲੀ ਕਲਾਸ ਵਿੱਚ ਦਾਖਲਾ ਨਹੀਂ ਸੀ ਲੈ ਰਿਹਾ, ਕਿਉਂਕਿ ਪੈਸੇ ਨਹੀਂ ਸਨ। ਤੇ ਮੈਨੂੰ ਬੜੀ ਹੈਰਾਨਗੀ ਵੀ ਹੁੰਦੀ ਏ ਕਿ ਅਸੀਂ ਗੱਲਾਂ ਤਾਂ ਬਹੁਤ ਕਰਨੇ ਹਾਂ ਕਿ ਯੂਨੀਵਰਸਿਟੀਆਂ ਅਸੀਂ ਖਾਲਸੇ ਦੇ ਨਾਂ 'ਤੇ ਬਣਾਤੀਆਂ, ਖਾਲਸੇ ਦੇ ਨਾਂ ਖਾਲਸੇ ਕਾਲਜ ਖੋਲ੍ਹ ਤੇ, ਸਕੂਲ ਖੋਲ੍ਹ ਤੇ, ਪਰ ਪਤਾ ਨਹੀਂ ਕਿਉਂ ਫਿਰ ਇਹੋ ਜਿਹੇ ਬੱਚੇ ਕਿਉਂ ਰਹਿ ਜਾਂਦੇ ਨੇ। ਦੁੱਖ ਲੱਗਾ। ਦਿੱਲੀ ਤੋਂ ਕਿ ਸਿੰਘ ਸਾਹਿਬ ਨੇ ਰਾਬਤਾ ਕੀਤਾ ਤੇ ਉਸ ਨੂੰ ਅੱਜ ਮੈਂ 21,175 ਰੁਪਏ ਪਾ ਕੇ ਬੱਚੇ ਦਾ ਦਾਖਲਾ ਕਰਵਾਇਆ, ਬੱਚੇ ਨੂੰ ਕਿਤਾਬਾਂ ਲੈ ਕੇ ਦਿੱਤੀਆਂ ਤੇ ਬੱਚੇ ਦੀ 1 ਸਾਲ ਦੀ ਫੀਸ ਭਰੀ। ਉਸ ਪਰਮਾਤਮਾ ਦਾ ਸ਼ੁਕਰ ਕਰਨਾ ਕਿ ਸੱਚੇ ਪਾਤਸ਼ਾਹ ਨੇ ਮੇਰੀ ਦਹਾਂ ਨੌਹਾਂ ਦੀ ਕਿਰਤ ਕਮਾਈ ਜਿਹੜੀ ਹੈ, ਜਿਹਦੇ ਚੋਂ ਜੋ ਕਿ ਮੈਂ ਦਸਵੰਧ ਕੱਢ ਕੇ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੇ, ਲੋੜਵੰਦ ਪਰਿਵਾਰਾਂ ਨੂੰ ਭੇਜਦਾ ਰਹਿੰਦਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਨਾ ਕਿ ਗੁਰਸਿੱਖ ਹੋਣ ਦੇ ਨਾਤੇ, ਇਨਸਾਨੀਅਤ ਦੇ ਨਾਤੇ ਇਹੋ ਜਿਹੇ ਬੱਚਿਆਂ ਨੂੰ ਜ਼ਰੂਰ ਮਦਦ ਕਰਿਆ ਕਰੋ, ਕਿਉਂਕਿ ਮਰਨਾ ਸੱਚ ਏ, ਜਿਉਣਾ ਝੂਠ ਏ। ਇਸ ਵਾਸਤੇ ਇਕੱਲਾ ਇਹ ਨਹੀਂ ਕਿ ਮੈਂ ਜੇ ਜ਼ਿਲ੍ਹੇ ਪਟਿਆਲੇ ਦਾ ਰਹਿਣ ਵਾਲਾ ਵਾਂ ਜਾਂ ਸ਼ੁਤਰਾਣਾ ਹਲਕਾ ਮੇਰਾ, ਤਾਂ ਮੈਂ ਸਿਰਫ ਆਪਣੇ ਹਲਕੇ ਵਿੱਚ ਹੀ ਕੰਮ ਕਰਨਾ। ਨਹੀਂ, ਬਾਹਰ-ਬਾਹਰ ਵੀ ਅੰਮ੍ਰਿਤਸਰ, ਤਰਨਤਾਰਨ, ਬਟਾਲੇ, ਬਹੁਤ ਸੰਗਰੂਰ, ਪਟਿਆਲਾ ਤਾਂ ਚਲੋ ਮੇਰਾ ਇਲਾਕਾ ਹੀ ਏ, ਹੋਰ ਇਸ ਤਰ੍ਹਾਂ ਦਿੱਲੀ ਤੇ ਇਸ ਤੋਂ ਵੱਧ Belgium ਦੇ ਵਿੱਚ ਵੀ ਸਤਿਗੁਰੂ ਦੀ ਕਿਰਪਾ ਦੇ ਨਾਲ ਜਿੰਨਾ ਹੋ ਸਕਦਾ ਹੈ ਮੈਂ ਮਦਦ ਕਰਦਾ ਰਹਿੰਦਾ। ਉਹ ਗੁਰੂ ਮਹਾਰਾਜ ਮੇਰੇ ਤੋਂ ਕਰਵਾਉਂਦੇ ਨੇ, ਮੈਂ ਕਰ ਰਿਹਾ ਵਾਂ। ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।